ਪੰਜਾਬ ਦੇ ਕੱਪੜੇ ਦੇ ਮਸ਼ਹੂਰ ਕਾਰੋਬਾਰੀ ਸੰਜੇ ਵਰਮਾ ਦੇ ਕਤਲ ਤੋਂ ਬਾਅਦ ਫਿਰ ਤੋਂ ਸਰਕਾਰ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਹੈ। ਇਸ ਤੋਂ ਪਹਿਲਾਂ ਪਿਛਲੇ ਦਿਨਾਂ ਤੋਂ ਲੈ ਕੇ ਪੰਜਾਬ ਦੇ ਵਿੱਚ ਚਾਰ ਵੱਡੀਆਂ ਵਾਰਦਾਤਾਂ ਹੋ ਚੁੱਕੀਆਂ ਨੇ, ਜਿਸ ਦੇ ਚੱਲਦੇ ਲਗਾਤਾਰ ਸਵਾਲ ਜਿਹੜੇ ਨੇ ਉਹ ਸਰਕਾਰ ਦੇ ਉੱਤੇ ਖੜੇ ਹੋ ਰਹੇ ਨੇ। ਉੱਥੇ ਹੀ ਪਰਿਵਾਰ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਰਕਾਰ ਗੈਂਗਸਟਰਾਂ ਨੂੰ ਪਾਲ ਰਹੀ ਹੈ। ਇਹ ਇੱਕ ਵੱਡਾ ਸਵਾਲ ਜਿਹੜਾ ਹੈ ਉਹ ਸੰਜੇ ਵਰਮਾ ਦੇ ਪਰਿਵਾਰ ਦੇ ਵੱਲੋਂ ਚੁੱਕਿਆ ਗਿਆ ਹੈ। ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਟੈਕਸ ਵੀ ਭਰ ਰਹੇ ਸੀ ਤੇ ਅਸੀਂ ਹਰ ਤਰ੍ਹਾਂ ਦੇ ਨਾਲ ਸਰਕਾਰ ਦੇ ਨਾਲ ਸਹਿਯੋਗ ਦੇ ਰਹੇ ਸੀ, ਪਰ ਫਿਰ ਵੀ ਸਾਡੇ ਭਰਾ ਨੂੰ ਇਸ ਚੀਜ਼ ਦੀ ਸਜ਼ਾ ਮਿਲੀ ਹੈ। ਇਸ ਤੋਂ ਇਲਾਵਾ ਇਹ ਸਾਰੀਆਂ ਗੱਲਾਂ ਉਦੋਂ ਬੋਲੀਆਂ ਗਈਆਂ ਜਦੋਂ ਉਹਨਾਂ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਸੀ ਬੀਜੇਪੀ ਪ੍ਰਧਾਨ Sunil jhakha ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ। ਉਦੋਂ ਇਹ ਵੱਡੇ ਇਲਜ਼ਾਮ ਸੰਜੇ ਵਰਮਾ ਦੇ ਭਰਾ ਦੇ ਵੱਲੋਂ ਲਗਾਏ ਗਏ ਕਿ ਗੈਂਗਸਟਰ ਜਿਹੜੇ ਨੇ ਉਹ ਸਰਕਾਰਾਂ ਜੇਲ੍ਹਾਂ ਦੇ ਵਿੱਚ ਪਾਲਦੀਆਂ ਨੇ, ਜਿਸ ਦਾ ਨੁਕਸਾਨ ਸਾਡੇ ਵਰਗੇ ਲੋਕਾਂ ਨੂੰ ਹੁੰਦਾ ਹੈ।
ਕੀ ਹੁੰਦੇ ਜੀ? ਬੰਦਾ ਸਾਰੀ ਚੀਜ਼ ਦੀ ਪੂਰਤੀ ਕਰ ਲੈਂਦਾ, ਬੰਦਾ ਚਲਾ ਜਾਂਦਾ, ਉਹਦੀ ਪੂਰਤੀ ਨਹੀਂ ਹੁੰਦੀ, ਉਹਦੀ ਪੂਰਤੀ ਨਹੀਂ ਹੋ ਸਕਦੀ। ਜਿਹੜੇ ਬੰਦੇ ਗੌਰਮੈਂਟ ਨੂੰ ਇੰਨਾ ਟੈਕਸ ਦਿੰਦੇ ਆ, ਇੰਨੇ ਬੰਦਿਆਂ ਨੂੰ ਰੁਜ਼ਗਾਰ ਦਿੰਦੇ ਆ, ਦੇਖੋ ਉਹਦੀ ਸੜਕ ਦੇ ਉੱਤੇ ਕੀ ਹਾਲ ਹੈ। ਹਾਂਜੀ, ਮੈਂ ਕਹਿੰਦਾ ਮੇਰੀ ਸਾਰੀ ਜਾਇਦਾਦ ਲੈ ਲਓ, ਮੈਨੂੰ ਬੜਾ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੇਰਾ ਬ੍ਰਦਰ ਮੈਨੂੰ ਦੇ ਦਿਓ, ਉਹਦਾ ਕੀ ਕਸੂਰ ਸੀ? ਸੁਬਹ ਨਹਾ ਧੋ ਕੇ ਦੁਕਾਨ ਤੇ ਗਿਆ ਹੈ, ਗੱਡੀ ਖੜੀ ਕੀਤੀ ਹੈ, ਗੱਡੀ ਦੇ ਵਿੱਚ ਆ ਕੇ ਗੋਲੀਆਂ ਮਾਰ ਗਏ। ਮੈਂ ਕਹਿੰਦਾ ਜੇ ਬੰਦੇ ਨਹੀਂ ਫੜੇ ਗਏ ਤਾਂ ਇਹ ਪੂਰੇ ਹਿੰਦੁਸਤਾਨ ਦੀ ਨਾ ਬਹੁਤ ਬੜਾ ਫੇਲੀਅਰ ਹੋਊਗਾ ਔਰ ਪੂਰੇ ਵਪਾਰੀਆਂ ਦਾ ਨਾ ਵਿਸ਼ਵਾਸ ਉੱਠ ਜੂਗਾ, ਪੂਰੇ ਇੰਡੀਆ ਗਵਰਨਮੈਂਟ ਤੋਂ ਉੱਠੂਗਾ, ਇਹ ਨਹੀਂ ਵੀ ਪੰਜਾਬ ਗਵਰਨਮੈਂਟ ਤੋਂ ਉੱਠੂਗਾ, ਪੂਰੇ ਹਿੰਦੁਸਤਾਨ ਗਵਰਨਮੈਂਟ ਤੋਂ।
ਇਸ ਤੋਂ ਮਾੜਾ ਦਿਨ ਨਹੀਂ ਹੋ ਸਕਦਾ। ਇਹ ਸਾਡੀ ਜ਼ਿੰਦਗੀ ਦਾ ਸਭ ਤੋਂ ਮਾੜਾ ਦਿਨ ਹੈ। ਸਭ ਕੁਝ ਭੁਲਾ ਸਕਦੇ ਆ, ਇਹ ਦਿਨ ਨਹੀਂ ਭੁਲਾ ਸਕਦੇ ਅਸੀਂ। ਇਸ ਤੋਂ ਚੰਗਾ ਤਾਂ ਸਾਡਾ ਸਾਰਾ ਪਰਿਵਾਰ ਮਰ ਜਾਂਦਾ ਤਾਂ ਆਪ ਜ਼ਿਆਦਾ ਵਧੀਆ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਫੜ ਕੇ ਥਾਣੇ ਅੰਦਰ ਕਿਉਂ ਦਿੰਦੇ ਆ? ਇਹਨਾਂ ਦੇ ਜਿੰਨੇ ਵੀ ਹਿੰਦੁਸਤਾਨ ਨੇ ਸੈਂਟਰਲ ਜੇਲ੍ਹਾਂ ਦੇ ਵਿੱਚ ਬੰਦੇ ਪਾਲੇ ਹੋਏ ਆ, ਗਵਰਨਮੈਂਟ ਦੀ ਵੱਡੀ ਵੱਡੀ ਜੇਲ੍ਹਾਂ 'ਚ ਬੰਦੇ ਪਾਲੇ ਹੋਏ, ਕਿਸ ਵਾਸਤੇ ਪਾਲੇ ਹੋਏ ਆ? ਇਹਨਾਂ ਤੋਂ ਕੀ ਕਰਾਉਣਾ ਗਵਰਨਮੈਂਟ ਨੇ? ਹੈ ਜਿਹੜੇ ਵਪਾਰੀ ਇਹਨਾਂ ਨੂੰ ਟੈਕਸ ਦਿੰਦੇ ਆ, ਹਿੰਦੁਸਤਾਨ ਗਵਰਨਮੈਂਟ ਨੂੰ ਟੈਕਸ ਦਿੰਦੇ ਆ, ਹਾਂਜੀ, ਉਹਨਾਂ ਤੋਂ ਹੋਰ ਟੈਕਸ ਲੈ ਲਓ। ਇਹ ਬਦਮਾਸ਼ਾਂ ਤੋਂ ਤੁਸੀਂ ਕੀ ਲੈ ਲਓਗੇ? ਜੋ ਗਵਰਨਮੈਂਟ ਦੇ ਕਮਾਊ ਪੂਤ ਹੈ ਤੇ ਰਾਜਾ ਕੋਲੇ ਪਬਲਿਕ ਦੋ ਹੀ ਚੀਜ਼ਾਂ ਮੰਗਦੀ ਹੈ, ਇਨਸਾਫ ਤੇ ਸੁਰੱਖਿਆ, ਹੋਰ ਕੁਛ ਨਹੀਂ ਮੰਗਦੀ, ਕੁਛ ਨਹੀਂ ਚਾਹੀਦਾ ਰਾਜਾ ਤੋਂ।
ਚਲੋ ਰਮਨ ਜੀ, ਗੁਰੂ ਜੀ ਪਾਣੀ ਲਓ।
500-700 ਬੰਦਿਆਂ ਨੂੰ ਅਸੀਂ ਰੁਜ਼ਗਾਰ ਦਿੱਤਾ ਹੋਇਆ, ਅਸੀਂ ਕੀ ਗੁਨਾਹ ਕੀਤਾ ਹੋਇਆ ਦੱਸੋ? ਹਿੰਦੁਸਤਾਨ ਗਵਰਨਮੈਂਟ ਸਾਨੂੰ ਦੱਸੇ ਕੀ ਸੁਰੱਖਿਆ ਸਾਡੀ? ਮੈਂ ਪੰਜਾਬ ਗਵਰਨਮੈਂਟ ਦੀ ਗੱਲ ਨਹੀਂ ਕਰ ਰਿਹਾ, ਮੈਂ ਹਿੰਦੁਸਤਾਨ ਗਵਰਨਮੈਂਟ ਦੀ ਗੱਲ ਕਰ ਰਿਹਾ। ਜਿਹੜੇ ਬਦਮਾਸ਼ਾਂ ਨੂੰ ਅੰਦਰ ਬਿਠਾ।